ਤਾਂ ਕਿਸਾਨ ਵੀਰੋ, ਤੁਹਾਡਾ Dhillon dairy Farm Bathinda ਦੇ ਵਿੱਚ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਵੀਰ ਸੋਨੂ ਕੋਲੇ ਫੇਰ ਆਏ ਆ, ਚਾਰ ਨਗ ਸੇਲ ਲਈ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਸੋਨੂ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਵਧੀਆ ਬਾਈ।
ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ ਬਈ ਹੈਗਾ 8699099728। ਪਿੰਡ ਹੈ ਹਿੰਮਤਪੁਰ।
8699099728, ਪਿੰਡ ਜ਼ਿਲ੍ਹਾ
ਹਾਂ ਪਿੰਡ ਹਿੰਮਤਪੁਰਾ ਬਾਈ ਜੀ, ਜ਼ਿਲ੍ਹਾ ਮੋਗਾ ਦੇ ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਤੇੜੇ।
ਨੇੜੇ ਆਪਾਂ ਨੂੰ ਭਦੌੜ ਤੇ ਨਿਹਾਲ ਸਿੰਘ ਵਾਲਾ ਰਹਿੰਦਾ ਜੀ।
ਅੱਛਾ ਸੋਨੂ, ਤੇ ਗੈਪ ਜਾਂ ਵਾਹਵਾ ਪਾਤਾ, ਹੁਣ ਕੀ ਗੱਲ ਹੈਗੀ?
ਉਹ ਆਪਣੀ ਥੋੜਾ ਜਿਹਾ ਕੰਮ ਚੱਲਦਾ ਬਈ ਕੋਠੀ ਦਾ ਕਰਕੇ।
ਓਕੇ, ਆ ਬਾਈ ਦੇ ਕੰਮ ਚੱਲੀ ਜਾਂਦਾ ਕੋਠੀ ਦਾ। ਠੀਕ ਹੈ ਜੀ, ਠੀਕ ਹੈ।
ਹਾਂ, ਉਹਦਾ ਕਰਕੇ ਥੋੜਾ ਰੋਕਿਆ ਵਾ ਕੰਮ।
ਤੇ ਸੋਨੂੰ ਅੱਜ ਚਾਰ ਨਗ ਦਿਖਾਉਣੇ ਫਿਰ?
ਅੱਜ ਆਪਣੇ ਕੋਲ ਤਿੰਨ ਆ ਬਈ, ਉਹ ਤੋਂ ਦਿਖਾਉਣੇ ਨੇ ਕੱਚੇ ਆ।
ਅੱਛਾ ਤਿੰਨ, ਠੀਕ ਆ, ਠੀਕ ਆ।
ਗਾਂਜਣੇ ਆਪਣੇ ਕੋਲ ਪੰਜ ਸੱਤ ਆ, ਉਹ ਕੱਚੀਆਂ।
ਤੇ ਆਪਾਂ ਦਿਖਾਉਣੇ ਅੱਜ ਤਿੰਨ। ਤੇ ਜਿਹੜੀ ਕੀ ਡਿਟੇਲ ਆ ਬਾਈ ਜਿਹੜੀ ਪਹਿਲੇ ਨੰਬਰ ਤੇ ਸੂਈ ਸਵਾਈ ਬੈੜ ਆ ਇਹਦੀ?
ਹਾਂ ਤਿੰਨ ਹੀ। ਇਹ ਐਰਸੈਰ ਆ ਬਾਈ, ਯਾਨੀ ਕਿ ਚਾਹੇ ਐਰਸੈਰ ਖੜਾ ਚਾਹੇ ਐਰਸੈਰ ਕ੍ਰੋਸ ਖੜਾ ਚਾਹੇ ਇਹਨੂੰ।
ਐਰ ਸੈਰ ਐਰ ਸੈਰ ਕ੍ਰਾਸ ਕਰ, ਮਗਰ ਕੀ ਆ ਗਿਆ ਇਹਦੇ?
ਇਹਦੇ ਮਗਰ ਬੱਸਾ ਬਈ, ਅੱਜ 10 ਦਿਨ ਹੋ ਗਏ ਸੂਈ ਨੂੰ, ਹਾਂ ਕਰਜ਼ਾ ਚੱਲੀ ਜਾਂਦਾ ਇਹਦਾ ਹਜੇ।
ਕਿੰਨਾ ਦੁੱਧ ਆ ਹੁਣ ਇਹ ਥੱਲੇ ਫਿਰ?
12 ਕਿਲੋ ਤਿਆਰ ਆ ਬਈ ਦੋਨਾਂ ਟਾਈਮਾਂ ਦਾ।
ਰੈਡੀ।
ਹਾਂ ਦੋਨਾਂ ਟਾਈਮ।
ਉਹ 15 ਨਹੀਂ ਹਨਾ ਹੈਗਾ, 12 ਦਾ 12 ਹੀ ਕਹਿਣਾ।
ਨਾ ਨਾ, ਦੇ ਦੂਗੀ 14 15, ਦੇ ਦੂਗੀ 14।
ਤੇ ਕਿੰਨਾ 14 15 ਦੇ ਦੂਗੀ?
ਮੌਜ ਨਾਲ ਕੱਢ ਦੂ ਬਈ।
ਖੋਲੋ ਇਹਨੂੰ, ਤੋਰ ਕੇ ਦਿਖਾਈਏ। ਤੇ ਤੁਹਾਨੂੰ ਇਹਦਾ ਦੁੱਧ ਵੀ ਫੈਟ ਵਾਲਾ ਹੁੰਦਾ ਹਨਾ ਬਾਈ?
ਹਾਂ ਬਈ ਦੁੱਧ ਸੰਘਣਾ ਵਾ।
ਆਹ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਬਾਕੀ ਦਾ ਸੀਲ ਠੰਡੀ।
ਬਾਕੀ ਸੀਲ ਠੰਡੀ ਆ ਬਈ, ਆ ਥੋੜੀ ਮੱਖੀ ਵੱਧ।
ਓਕੇ ਜੀ। ਹਾਂ ਮੱਖੀ ਹੈਗੀ ਆ। ਤੇ ਬੱਚਾ ਆ ਗਿਆ ਮਗਰ ਬੱਚਾ। ਤੇ ਬਾਈ ਦਾ ਕਹਿਣਾ ਵੀ 10 ਦਿਨਾਂ ਦੀ ਸੂਈ ਵੀ ਆ। ਤੇ ਬੈੜ ਦਾ ਰੇਟ ਵੀ ਜਾਇਜ਼ ਹੀ ਹੋਣ ਵਾਲਾ। ਠੀਕ ਆ ਜੀ, ਓਕੇ।
ਹਾਂ ਹਾਂ ਬਈ ਜਾਇਜ਼ ਬਈ।
ਬੱਚੇ ਨੂੰ ਭੱਜੂਗੀ ਤੁਹਾਨੂੰ, ਕੋਈ ਗੱਲ ਨਹੀਂ, ਲੈ ਚੱਲੋ। ਤੇ ਬਾਕੀ ਥਣ ਥੁਣ ਬਹੁਤ ਮੁੱਠੀ ਵਾਲਾ ਲੱਗਿਆ ਵਾ ਹਨਾ।
ਬਾਕੀ ਲੇਵਾ ਕੰਨਾਂ 'ਚ ਢੜ ਰਾ ਜਾਵਾਂ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ 2 ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ ਜੀ। ਤੇ ਹਜੇ 4 ਘੰਟੇ ਚਵਾਈ ਚ ਬਾਕੀ ਪਿਆ ਹੈ ਨਾ ਤੁਹਾਨੂੰ।
ਹਾਂਜੀ ਹਾਂਜੀ।
ਓਕੇ। ਤੇ ਬਾਈ ਦਾ ਆਹ ਦੇਖੋ ਜੀ ਥਣ ਦੇਖੋ। ਤੇ ਬਾਈ ਦਾ ਕਹਿਣਾ ਵੀ 10 ਕਿੰਨਾ ਦੁੱਧ ਹੁਣ 12?
12 ਕਿਲੋ ਵੀ ਤਿਆਰ ਆ, ਐਵੇਂ ਝੂਠ ਜਿਹਾ ਨਹੀਂ ਮਾਰਦਾ ਕੋਈ ਕਹਿਣਾ, ਯਾਨੀ ਕਿ 12 ਤਿਆਰ ਆ ਹੁਣ।
ਠੀਕ ਆ ਬਾਈ, ਠੀਕ ਆ ਵੀਰੇ, ਓਕੇ। ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਠੀਕ ਆ, ਬੱਚਾ ਆਪਾਂ ਲਾ ਆਹ ਦੇਖੋ ਵੀਰੋ, ਧਾਰਾਂ ਧੂਰਾ ਕਰੋ ਚੈੱਕ, ਥੱਲੇ ਉਹਦਾ ਨਲਕੇ ਵਰਗੀ ਆ।
ਚੀਜ਼ ਇੱਕ ਨੰਬਰ ਆ ਬਈ ਬੁੱਟੇ।
ਠੀਕ ਆ ਵੀਰੇ। ਤੇ ਦੁੱਧ 12 ਕਿਲੋ ਰੈਡੀ, ਬਾਈ ਕਹਿੰਦਾ 14 ਤੋਂ 15 ਕਿਲੋ ਦੁੱਧ ਦੇ ਦੂ, ਮੂਹਰਲਿਆਂ ਚੋਂ ਵੀ ਮਾਰ ਦਿਓ।
ਲੈ ਲੈ ਕੋਈ ਭੂਰ ਛਰ ਲੈਣੀ ਚਾਹੇ ਕੋਈ ਆਨਲਾਈਨ ਹੀ ਮੰਗਾ ਲੇ ਬਈ।
ਓਕੇ ਵੀਰੇ, ਤੁਹਾਨੂੰ ਬਸ ਵੀਰੇ, ਬਸ ਵਾਧੂ ਨਾ ਡੋਲ ਵਾਲਾ।
ਬਾਕੀ ਸੀਲ ਠੰਡੀ ਬਹੁਤ, ਥੋੜਾ ਇੱਕ ਕੈਮਰੇ ਦੇ ਇੱਕ ਮੱਖੀ ਦਾ ਕਰਕੇ ਡਰਦੀ ਹੈ।
ਠੀਕ ਆ ਵੀਰੇ। ਮੱਖੀ ਇਹ ਥੋੜੀ ਜਿਹੀ ਜਿਹੜੀ ਕ੍ਰਾਸ ਚ ਹੁੰਦੀ ਨਾ, ਮੱਖੀ ਦਾ ਕਰ ਦੂ ਬਾਹਲਾ।
ਹਾਂ ਹਾਂ,
ਖੋਲੋ ਨਿਆਣਾ ਖੋਲੋ। ਠੀਕ ਆ ਤੁਹਾਨੂੰ। ਤੇ ਡਿਮਾਂਡ ਬਾਈ ਇਹਦੀ
ਇਹਦੀ ਜਮਾ ਜਾਇਜ਼ ਹੀ ਹੋਊ ਬਈ।
ਫੋਨ ਤੇ ਕਰੋਗੇ?
ਨਾ ਕਰ ਹੀ ਦਿੰਨੇ ਆਪਾਂ, ਕੋਈ ਚੱਕਰ।
ਦੱਸੋ ਫਿਰ, ਦੱਸੋ।
ਮੁੱਲ ਤਾਂ ਬਈ ਇਹਦਾ ਕਰਦੇ ਆਪਾਂ 45,000,
ਤੇ ਦੇਵੋਗੇ ਕਿੰਨੇ ਦੀ? ਬਸ
ਬਾ ਮਾਨ ਤਾਨ ਕਰ ਦਾਂਗੇ ਵਿੱਚ ਖੁਸ਼ ਹੋ ਕੇ ਯਾਰ, ਵਧੀਆ ਕਰ ਦਾਂਗੇ ਮਾਨ ਤਾਨ, ਠੀਕ ਹੈ।
ਵਧੀਆ ਹੋ ਜਾਊਗਾ। ਤੇ ਜਮਾਂ ਜਾਇਜ਼ ਰੇਟ ਰੱਖਿਆ ਹਨਾ।
ਜਮਾ ਜਾਇਜ਼, ਐਵੇਂ ਕੋਈ 50 ਨਹੀਂ ਮੰਗਦੇ, 48 ਨਹੀਂ ਮੰਗਦੇ, ਬਸ 45 ਚ ਮਾਨ ਤਾਨ ਕਰ ਦਾਂਗੇ।
ਤੇ ਬਾਕੀ ਦਾ ਐਰ ਸ਼ਹਿਰ ਨਾ ਆ ਗਈ ਹਨਾ, ਕ੍ਰਾਸ ਥੋੜੀ ਜੀ।
ਐਰ ਸ਼ਹਿਰ ਆ ਗਈ ਬੈਠ ਬਈ। ਹੁਣ ਆਪਾਂ ਸਿਆਣੇ ਆ ਬੁੱਢੇ, ਆਪਾਂ ਤੂੰ ਵੀ ਜਾਣਾ ਵੀਡੀਓ ਬਣਾਉਣ, 30 25 ਆਪਾਂ ਨੂੰ ਫੰਡਰ ਬੱਸੀ ਮਿਲਦੀ,
ਹੂੰ ਹੂੰ ਮਿਲਦੀ ਆ, 30 ਦੀਆਂ ਵਿਕ ਜਾਂਦੀਆਂ ਮੇਰੇ ਚੈਨਲ ਤੇ ਬਸ।
ਬਾਕੀ ਦੁੱਧ ਮੱਝ ਵਰਗਾ ਹੋਊਗਾ ਨਾ, ਇਹ ਬਿਮਾਰ ਸ਼ਮਾਰ ਹੋ ਗਈ ਵੀ ਗਰੰਟੀ ਬਈ।
ਠੀਕ ਆ, ਦੁੱਧ ਮੱਝ ਵਾਲਾ 14 ਕਿਲੋ ਬਾਈ ਕਹਿੰਦਾ ਦੁੱਧ ਦੇਊਗੀ, ਤੇ 12 ਕਿਲੋ ਭਾਉਂਦੀ ਮਿਣ ਕੇ ਲੈ ਜਾਓ, ਭਾਉਂਦੀ ਆਨਲਾਈਨ ਮੰਗਾ ਲਿਓ। ਤੇ ਗਾਰੰਟੀ ਆ। ਧਾਰਾਂ ਧੂਰਾਂ ਤੁਹਾਨੂੰ ਚੈੱਕ ਕਰਾਤੀਆਂ, ਥਣ ਲੇਵਾ ਫੇਰ ਨੇੜੇ ਤੋਂ ਚੈੱਕ ਕਰੋ।
ਬਾਕੀ ਆ ਦਿਖਾ ਦੇ ਪੂਛ ਤੇ ਥੋੜੀ ਪਿੱਛੇ ਤੋਂ ਤਾਂ ਕੜ ਚੱਲੀ ਆ।
ਆਹ ਦੇਖੋ ਜੀ, ਠੀਕ ਆ ਤੁਹਾਨੂੰ।
ਬਾਕੀ ਫਿਕਸ ਲੇਵਾ ਬਈ ਐ ਨਹੀਂ ਕੋਈ ਲੈ।
ਫਿਕਸ ਫਿਕਸ ਪੂਰਾ ਫਿਕਸ ਹਵਾਨਾਗਾ। ਠੀਕ ਆ ਜੀ, ਹੱਕਿਓ ਇੱਧਰ।
ਆ ਚੈੱਕ ਕਰਾ ਦੇ ਗੱਲ।
ਆਹ ਦੇਖੋ ਜੀ, ਕਰੋ ਚੈੱਕ ਨੇੜੇ ਤੋਂ ਥਣ ਲੇਵਾ। ਠੀਕ ਆ ਵੀਰੇ, ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ।
ਇਹ ਵੀ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ,
ਹਾਂ, ਦਿਨ ਲੈ ਜੂ ਹਜੇ ਮੰਨ ਕੇ 7-8 ਦਿਨ।
ਸਾਮੀ ਬੜੀ ਵੀ ਬਹੁਤ ਆ ਹਨਾ ਤੁਹਾਨੂੰ।
ਹਾਂ ਹਾਂ ਬਈ ਲੈ ਲੇਵਾ ਲੂਵਾ ਢਿੱਲ ਢੁੱਲ ਬਹੁਤ।
ਓਕੇ ਜੀ, ਤੇ ਖੋਲੋ ਇਹਨੂੰ, ਤੋੜ ਕੇ ਦਿਖਾਈ। ਕਿੰਨਾ ਦੁੱਧ ਕੱਢ ਦੂ ਤੁਹਾਨੂੰ ਐਤਕੀ?
ਦੁੱਧ ਵੀ 17-18 ਕਿਲੋ ਖੁੱਲਾ ਦਊ ਮੌਜ ਨਾਲ,
17 ਤੋਂ 18 ਕਿਲੋ ਦੁੱਧ, 20 ਵੀ ਦੇ ਸਕਦੀ ਹੈ ਨਾ ਜਿਵੇਂ ਪਲੀ ਵੀ ਆ।
20 ਵੀ ਦੇ ਸਕਦੀ ਆ।
ਆਪਾਂ 17 ਕਹਿ ਕੇ ਦਿਓ।
ਜਮਾ ਜਮਾ
ਠੀਕ ਆ ਵੀਰੇ, ਤੇ ਕਿੰਨੇ ਦਿਨ ਬਾਕੀ ਆ ਹਜੇ?
ਹਜੇ ਲੈ ਜੂ ਬਈ 8-7 ਦਿਨ।
ਭਰਿਆ ਹੀ ਹੈ ਨਾ।
ਹਾਂ ਭਰੇ ਜੀ।
ਓਕੇ ਜੀ, ਹੁਣ ਤਾਂ ਭਰੀ ਫਿਰਦੀ ਆ। ਤੇ ਬਾਕੀ ਦੀ ਗੱਲ, ਹੁਣ ਤਾਂ ਜਮਾ ਵਿਕਰੀ ਦੇ ਕਾਬਲ ਆ ਹਨਾ ਤੁਹਾਨੂੰ।
ਹਾਂ ਹਾਂ ਬਈ ਜਮਾ।
ਠੀਕ ਆ ਵੀਰੇ, ਓਕੇ ਜੀ। ਤੇ ਬਾਕੀ ਰੰਗ ਰੁੰਗ ਬਹੁਤ ਸੋਹਣਾ ਹਨਾ, ਤੇ ਗੋਲ ਮਟੋਲ ਆ ਗਈ, ਐ ਨਹੀਂ ਗੱਲ ਹੈਗੀ।
ਹਾਂਜੀ ਹਾਂ ਹਾਂ ਬਈ।
ਦੇਖੋ ਜੀ, ਥੱਲੇ ਤੋਂ ਥਣ ਲੇਵਾ ਕਰੋ ਚੈੱਕ। ਤੇ ਡਿਮਾਂਡ ਤੁਹਾਨੂੰ ਇਹਦੀ
ਇਹਦਾ ਮੁੱਲ ਬਈ ਐਵੇਂ ਲੋਕਾਂ ਨੂੰ ਨਹੀਂ ਕਰਨਾ ਆਪਾਂ, ਜਮਾ ਜਾਇਜ਼ ਹੀ ਕਰਨਾ।
ਬਸ ਜਮਾ ਜਾਇਜ਼ ਜਿਹਾ ਹੀ ਕਰਦੀ ਬਸ।
ਮੁੱਲ ਚਾਹੇ ਇਹਦਾ 55 ਕਰਾ ਲਾ, ਚਾਹੇ 54 ਕਰਾ ਲਾ, 52,000 ਦੀ ਦੇਣੀ ਆ ਬਸ।
51 ਹੀ ਦੇ ਦੇਣੀ ਆ ਬਸ।
ਚੱਲ 51 ਦੀ ਦੇਣੀ, ਇਦੋਂ ਘੱਟ ਨਹੀਂ ਆਪਾਂ ਦੇਣੀ।
ਠੀਕ ਆ, ਠੀਕ ਆ ਵੀਰੇ, ਨਹੀਂ ਦੇਣ ਵਾਲੀ ਵੀਰੇ ਇਦੂ ਘੱਟ।
ਆ ਬਾਕੀ ਲੇਵਾ ਲੂਵਾ ਦਿਖਾ ਦੇ ਬਈ ਲੈ।
ਕਰੀ ਮਾੜੀ ਜਿਹੀ ਹੱਕ ਕੇ ਪਰੇ ਨੂੰ। ਆਹ ਦੇਖੋ ਜੀ,
ਸੀਸ ਲੱਗ ਗਈ ਨਹੀਂ ਜਿੰਨੀ ਕਹਦੇ ਬਈ ਲੈ, ਆਈਂ ਬਹਿ ਜਾ ਥੱਲੇ ਤੋਂ ਲੈ ਬਈ ਲੈ, ਜਿਵੇਂ ਮਰਜ਼ੀ ਕਰੀ ਜਾ ਲੈ।
ਖਿੱਚੇ ਤੋਂ ਵੀ ਨਹੀਂ ਹੈ ਨਾ ਉਹ ਕਰਦੀ, ਖਿੱਚੇ ਤੋਂ ਵੀ ਪਰੇ ਨਹੀਂ ਜਾਂਦੀ ਲੈ। ਓਕੇ ਜੀ,
ਇੱਕ ਤਾਂ ਕਹਿਣ ਵਾਲੀ ਗੱਲ ਹੁੰਦੀ ਹੈ, ਬਾਕੀ ਢਿੱਲ ਢੁੱਲ ਬਹੁਤ ਪਈ ਹੈ।
ਆ ਮੰਗਾ ਲਿਓ ਜੀ ਬਾਈ ਨਾਲ ਵਾਧਾ ਘਾਟਾ ਕਰਕੇ। ਬੈੜ ਬਹੁਤ ਚੰਗੀ ਹੈਗੀ ਤੇ ਮੌਜ ਕਰੋਗੇ ਦੁੱਧ ਨੂੰ। ਠੀਕ ਹੈ ਜੀ, ਚੰਗੀ ਹੈ। ਤੇ ਹੁਣ ਆਪਾਂ ਜਰਸੀ ਦੀ ਗੱਲ ਕਰੀਏ, ਕਾਫੀ ਕਲਰ ਵਾਲੀ ਦੀ।
ਇਹ ਪਲੂਣ ਸੂੰਦੀ ਆ ਬਈ ਬੁੱਟੇ।
ਪਲੂਣ ਸੂੰਦੀ ਆ, ਤੇ ਕਿੰਨੇ ਦਿਨ ਬਾਕੀ ਆ?
ਦੇਣੇ ਦੇ ਬਈ ਪਏ ਹਜੇ ਮੰਨ ਕੇ ਚੱਲ 7-8 ਦਿਨ।
7 ਤੋਂ 8 ਦਿਨ ਬਾਕੀ।
ਹਾਂ ਦੁੱਧ ਕੋਈ 12-13 ਕਿਲੋ ਦੇ ਦੂਗੀ।
ਤੇ ਦੁੱਧ ਕਿੰਨਾ ਕੱਢ ਦੂ ਇਹਦੇ? ਓਕੇ, ਖੋਲੋ ਇਹਨੂੰ, ਤੋੜ ਕੇ ਦਿਖਾਈਏ।
ਚਾਰ ਦੰਦ ਹੀ ਆ ਹਜੇ।
ਚਾਰ ਦੰਦ ਦੀ ਆ ਤੇ ਬਾਕੀ ਤਿਆਰ ਹੋਣ ਲੱਗ ਗਈ ਹਨਾ।
ਹਾਂ ਹਾਂ
ਓਕੇ ਜੀ, ਤੇ ਦੁੱਧ ਠੀਕ ਦੱਸਿਆ ਹਨਾ ਜਮਾ, ਇਦੂ ਤਾਂ ਵੱਧ ਹੀ ਦੇ ਦੂ ਤੁਹਾਨੂੰ ਦੁੱਧ।
ਹਾਂ ਵਾਧੀ ਦੂਗੀ ਆਪਾਂ ਤਾਂ ਘਰੇ।
ਖੁੱਲੀ ਗੱਲ ਹੀ ਆਈ ਲੱਗਦੀ ਆ ਹਨਾ।
ਇਹ ਖੁੱਲੀ ਛੱਡੀ ਵੀ ਸੀ ਬਈ।
ਠੀਕ ਆ ਵੀਰੇ, ਠੀਕ ਆ। ਤੇ ਜਾਨ ਜਿੰਦ ਬਹੁਤ ਆ ਹਨਾ, ਗੱਭਾਂ ਲਾਉਂਦੀ ਫਿਰਦੀ ਆ।
ਹਾਂ ਹਾਂ ਬਈ ਬਾਕੀ ਫੇਸ ਫੂਸ ਬਹੁਤ ਸੋਹਣਾ, ਬਾਕੀ ਥਾਣੇ ਹਾਂ ਤਲੇਰ ਦਾ ਕਰਦੀ ਹੈ, ਉਹ ਬਥੇਰੀ ਸੀ ਠੰਡੀ ਆ, ਲੱਤ ਛੱਤ ਨਹੀਂ ਹੈਗੀ।
ਆਹ ਦੇਖੋ ਜੀ, ਫੇਸ ਕਰੋ ਚੈੱਕ। ਤੇ ਇਹ ਤਲਿਆਰੇ ਦਾ ਕਰਦੀ ਹੈ ਨਾ ਥੋੜਾ। ਓਕੇ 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 ਜੀ, ਨਹੀਂ ਠੀਕ ਆ, ਜਾਤ ਹੈਗੀ ਆ। ਓਕੇ ਜੀ, ਲੈ ਚੱਲੋ। ਤੇ ਦੰਦਾਂ 'ਚ ਕਿਵੇਂ, ਦੋ ਦੰਦ ਦੱਸਿਆ?
ਚਾਰ ਦੰਦ ਬਈ।
ਚਾਰ ਦੰਦ ਵੀਰੇ, ਠੀਕ ਆ, ਚਾਰ ਦੰਦ ਆ ਗਈ। ਆਹ ਦੇਖੋ ਜੀ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਵੱਛੀਆਂ ਦੀ ਆਦਤ ਹੁੰਦੀ ਹੈ ਚੌੜ ਕਰਨ ਦੀ ਹਨਾ, ਕਿਉਂਕਿ ਨਵਾਂ ਖੂਨ ਹੁੰਦਾਗਾ।
ਹਾਂ ਬਈ
ਆਹ ਦੇਖੋ ਜੀ,
ਇਹ ਤਾਂ ਬਾਈ ਦੋ ਸੂਏ ਚੋ ਕੇ ਵੀ ਜਦੋਂ ਮਰਜ਼ੀ ਚਵਾਈ ਜਾਂਦਾ।
ਕਾਫੀ ਕਲਰ ਆ ਗਿਆ। ਕੱਦ ਕਾਠ ਮੀਡੀਅਮ ਆ, ਨਾ ਵੱਡਾ ਨਾ ਛੋਟਾ। ਠੀਕ ਹੈ ਜੀ, ਐਡੀ ਛੋਟੀ ਵੀ ਨਹੀਂ ਆਪਾਂ ਇਹਨੂੰ ਕਹਿ ਸਕਦੇ ਹਨਾ, ਮੀਡੀਅਮ ਪੂਰੀ ਵਧੀਆ।
ਹਾਂ ਹਾਂ ਵਧੀਆ ਬਈ, ਫਿਰ ਜਮੀ ਕਤੂਰੇ ਜਿਹੇ ਹੁੰਦੇ ਆ।
ਤੇ ਪੈਸੇ ਫਿਰ ਇਹਦੇ ਕਿੰਨੇ ਲੈਣੇ? ਇਹਦੇ ਵੀ ਦੱਸ ਹੀ ਦਿਓ ਜੀ।
ਇਹਦਾ ਬਈ ਮੁੱਲ ਜਿੰਨਾ ਮਰਜ਼ੀ ਕਰਾ ਲਾ, 47,000 ਦੀ ਦੇ ਦਾਂਗੇ।
45 ਦੀ ਹੋ ਜੂਗੀ।
ਨਹੀਂ ਯਾਰ 47 ਜਾਇਜ਼ ਹੀ ਬੁੱਟੇ, ਜਮਾ ਜਾਇਜ਼ ਹੀ ਬਈ
ਅੱਛਾ ਠੀਕ ਆ ਵੀਰੇ, ਕਰ ਲਿਓ ਬਾਈ ਨਾਲ ਸੰਪਰਕ ਜ਼ਰੂਰ।
ਬਸ ਦੇਣੀ 47 ਦੀ ਆ, ਉਦੋਂ ਘੱਟ ਨਾ ਕੋਈ ਗੱਲ।
ਬਸ 47 ਦੀ ਛੋਟ ਛਾੜ ਹੋਊਗੀ, ਛੋਟ ਛਾੜ ਹੋ ਜੂਗੀ।
ਮੁੱਲ ਚਾਹੇ ਤਾਂ 50 ਕਰਾ ਲਾ, ਚਾਹੇ 52 ਕਰਾ ਲਾ, ਕੋਈ ਫਾਇਦਾ ਛੋਟ ਕਰ ਦਾਂਗੇ।
ਠੀਕ ਹੈ, ਛੋਟ ਛਾੜ। ਤੇ ਇਹ ਦੇਣੀ ਹੈਗੀ 52,000 ਦੀ ਹਨਾ, ਜੈਸ ਨੋ।
ਇਹ ਬਸ 52 ਦੀ ਜਿਸ ਨੂੰ ਹੀ ਹੈ।
ਤੇ ਜਿਹੜੀ ਆਪਣੀ ਆ ਗਈ ਸੂਈ ਸਵਾਈ, ਇਹਦੇ ਬਾਰੇ ਫੇਰ ਗੱਲ ਕਰ ਲਈਏ ਮਾੜੀ ਜੀ।
ਇਹਦਾ ਬਈ ਮੁੱਲ ਜਿੰਨਾ ਮਰਜ਼ੀ ਕਰਾ ਲਾ, ਪਹਿਲਾਂ ਵੀ ਕਿਹਾ 45 ਕਰਾ ਲਾ ਜਾਂ ਜਿੰਨਾ ਮਰਜ਼ੀ ਕਰਾ ਲਾ। ਇਹ ਬਸ ਆਪਾਂ ਜਿਸ ਨੂੰ ਗੱਡੀ 'ਚ ਪਾ ਦਾਂਗੇ 42000 ਦੀ ਦੇ ਦੇ।
ਬਸ ਹੁਣ 3000 ਛੱਡਤਾ।
3000 ਛੱਡ।
ਬਾਈ ਹੁਣ ਨਾ ਬਾਈ ਨੂੰ ਬਾਹਲਾ ਘਟਾਇਓ ਜੀ, ਠੀਕ ਆ ਜੀ। ਮੈਂ ਵੀਡੀਓ ਦੇਖਣ ਆਇਆਂ ਨੂੰ ਕਹਿ ਰਿਹਾ, ਤੇ ਬਾਈ ਤੋਂ ਮੰਗਾ ਲਿਓ ਚਾਹੇ ਆ ਕੇ ਲੈ ਜਾਓ। ਤੇ ਨੰਬਰ ਬੋਲ।
ਕਰਕੇ ਲੈ ਜਾਓ ਵੀ ਪੈਸੇ ਦੇਣੇ ਆਪਾਂ।
ਹਾਂ, ਮੁੜ ਕੇ ਕਾਹਦੇ, ਮੁੜ ਕੇ ਲਾਂਭੇ ਨਾ ਅਗਲਾ ਦੇਵੇ।
ਲਾਂਭੇ ਵਾਲਾ ਵੀ ਕੰਮ ਹੀ ਨਹੀਂ ਨਾ, ਭਾਅ ਕਿਹੜਾ ਬਈ।
ਹਾਂ, ਤੇ ਦੱਸੋ ਜੀ ਨੰਬਰ ਫੇਰ।
ਨੰਬਰ ਹੈਗਾ ਵੀ 8699099728, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ।
ਓਕੇ ਜੀ, ਠੀਕ ਆ ਵੀਰੇ। ਤਿੰਨ ਬੈੜਾਂ ਸੀ, ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।